ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਧੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਹਲਕਾ ਲੁਧਿਆਣਾ ਦੇ ਪੱਛਮੀ ਵੋਟਰਾਂ ਨੂੰ, ਭਾਈ ਤੁਹਾਨੂੰ Bharat Bhushan Ashu ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ। ਜੇਕਰ Bharat Bhushan Ashu ਜਿੱਤਦੇ ਨੇ ਤੇ ਤੁਹਾਡੇ ਡਿਵੈਲਪਮੈਂਟ ਦੇ ਕੰਮ ਰੁਕ ਜਾਣਗੇ, ਕਿਉਂਕਿ ਉਹ ਤਾਂ ਵਿਰੋਧੀ ਪਾਰਟੀ ਦੇ ਨੇ। ਵਿਰੋਧੀ ਪਾਰਟੀ ਹੋਣ ਦੇ ਨਾਤੇ ਉਹ ਆਪਣਾ ਕੰਮ ਨਹੀਂ ਕਰਵਾ ਸਕਦੀ। ਤੇ ਦੂਸਰੇ ਪਾਸੇ ਇਹ ਵੀ ਲਾਲਚ ਦੇ ਦਿੱਤਾ ਗਿਆ ਹੈ ਕਿ 23 ਜੂਨ ਨੂੰ ਨਤੀਜਾ ਆਵੇਗਾ ਜਿਮਨੀ ਚੋਣ ਦਾ, 24 ਜੂਨ ਨੂੰ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਜਾਵੇਗਾ। ਵਿਧਾਇਕ ਦੇ ਨਾਲ ਨਾਲ ਲੁਧਿਆਣਾ ਦੇ ਲੋਕਾਂ ਨੂੰ Sanjeev Arora as a cabinet ਮੰਤਰੀ ਵੀ ਮਿਲੇਗਾ, ਯਾਨੀ ਕਿ ਇੱਕ ਦੇ ਨਾਲ ਇੱਕ ਫ੍ਰੀ। ਅਜਿਹੇ ਲਾਲਚ ਦਿੱਤੇ ਜਾ ਰਹੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਅਸੀਂ ਨਹੀਂ ਬੋਲਣਗੇ, ਸਾਡੇ ਰਿਕਾਰਡ ਬੋਲਣਗੇ, ਸਾਡੇ ਕੰਮ ਬੋਲਣਗੇ, ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪਵੇਗੀ। ਤੇ ਹੁਣ ਡੋਰ ਟੂ ਡੋਰ ਕਨਵਿੰਸ ਕੀਤਾ ਜਾ ਰਿਹਾ ਹੈ। 92 ਵਿਧਾਇਕ, ਜਿਨ੍ਹਾਂ ਦੇ ਵਿੱਚੋਂ ਮੰਤਰੀ ਨੇ, ਡੋਰ ਟੂ ਡੋਰ ਕਨਵਿੰਸ ਕਰ ਰਹੇ ਨੇ ਅਤੇ ਉਪਲਬਧੀਆਂ ਗਿਣਾ ਰਹੇ ਨੇ। ਇੱਕ ਪਾਸੇ ਕਰੋੜਾਂ ਰੁਪਏ ਖਰਚ ਕੀਤਾ ਗਿਆ ਇਸ਼ਤਿਹਾਰਬਾਜ਼ੀ ਤੇ, ਤੇ ਦੂਸਰੇ ਪਾਸੇ ਕਹਿੰਦੇ ਨੇ ਕਿ ਭਾਈ ਸਾਡੀ ਤੇ ਬੱਲੇ ਬੱਲੇ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਆ ਗਈ ਹੈ ਕਿ Bharat Bhushan Ashu ਬੜੇ ਵੱਡੇ ਪੱਧਰ ਤੇ ਬਹੁਤ ਜ਼ਿਆਦਾ ਵੋਟਾਂ ਲੈ ਕੇ ਜਿੱਤਣਗੇ। ਇਸ ਦੀ ਭਵਿੱਖਬਾਣੀ ਕਿਸੇ ਜੋਤਸ਼ੀ ਨੇ ਨਹੀਂ ਕੀਤੀ, ਕਿਸੇ ਪੰਡਤ ਜਾਂ ਕਿਸੇ ਸਿਆਣੇ ਨੇ ਨਹੀਂ ਕੀਤੀ। ਇਸ ਦੀ ਭਵਿੱਖਬਾਣੀ ਕੀਤੀ ਹੈ ਸਿਆਸਤ ਦੇ ਧੁਰਾ ਬਲਵੰਤ ਸਿੰਘ ਰਾਮੂਵਾਲੀਆ ਨੇ। ਉਹਨਾਂ ਨੇ ਕਿਹਾ ਹੈ ਕਿ ਜੋ ਗੱਲ ਸੱਚੀ ਹੈ ਮੈਂ ਮੂੰਹ ਤੇ ਕਹਿ ਦੇਣਾ, Bharat Bhushan Ashu 101% ਜਿੱਤਣਗੇ ਹਲਕਾ ਲੁਧਿਆਣਾ ਦੀ ਪੱਛਮੀ ਚੋਣ। ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀ ਪਾਰਟੀ ਹੈ ਉਹ ਰਿਪੀਟ ਨਹੀਂ ਕਰਨ ਜਾ ਰਹੀ। ਇਸ ਕਰਕੇ ਲੋਕ ਜਿਹੜੇ ਨੇ ਹਲਕਾ ਲੁਧਿਆਣਾ ਪੱਛਮੀ ਦੇ ਸਿਆਣੇ ਨੇ, ਉਹ ਵੋਟ ਪਾਉਣਗੇ Bharat Bhushan Ashu ਨੂੰ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਬਲਵੰਤ ਸਿੰਘ ਰਾਮੂਵਾਲੀਆ ਦੀ।
ਕੀ ਲੱਗਦਾ ਫਿਰ, Bharat Bhushan Ashu Congress ਦੇ ਨੇ, ਪਰ ਕੁਮਾਰ ਸਿੰਘ ਘੁੰਮਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਖੜੇ ਹੋਏ ਨੇ, ਭਾਜਪਾ ਨੇ ਵੀ ਜਿਹੜਾ ਹੈਗਾ ਆਪਣਾ ਜੀਵਨ ਗੁਪਤਾ ਨੂੰ ਖੜਾ ਕੀਤਾ ਹੋਇਆ ਉਮੀਦਵਾਰ।
ਮੈਂ ਉਮੀਦ ਕਰਦਾ ਹਾਂ ਕਿ ਭਾਰਤ ਭੂਸ਼ਣ ਹੀ ਜਿੱਤੂਗਾ। ਮੈਂ ਠੋਕ ਕੇ ਦਿਲ ਦੀ ਗੱਲ ਕਹਿ ਦੇਣਾ ਮੈਂ।
ਕੀ ਲੱਗਦਾ?
ਇਹ ਹੈ ਨੇ ਬਲਵੰਤ ਸਿੰਘ ਰਾਮੂਵਾਲੀਆ, ਜਿਸ ਨੂੰ ਸਿਆਸਤ ਦਾ ਧੁਰਾ ਕਿਹਾ ਜਾਂਦਾ ਹੈ। ਜੇ ਇਸ ਨੂੰ ਅਸੀਂ ਸਿਆਸਤ ਦਾ ਤੀਜਾ ਬੋਹੜ ਵੀ ਕਹਿ ਦਈਏ, ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਕਹਿ ਦਿੱਤਾ ਹੈ ਕਿ ਮੈਂ ਇੱਕ ਠੋਕ ਕੇ ਕਹਿਣਾ ਕਿ Bharat Bhushan Ashu ਹੀ ਜਿਮਨੀ ਚੋਣ ਜਿੱਤਣਗੇ ਹਲਕਾ ਲੁਧਿਆਣਾ ਪੱਛਮੀ ਤੋਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਆਪੋ ਆਪਣੇ ਪੱਧਰ ਤੇ ਵੱਖ-ਵੱਖ ਪੈਂਤੜੇ ਖੇਡੇ ਜਾ ਰਹੇ ਨੇ। ਦੋ ਆਜ਼ਾਦ, ਇੱਕ ਆਜ਼ਾਦ ਉਮੀਦਵਾਰ, ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ, ਲੇਕਿਨ ਜਿੱਤ ਜਿਹੜੀ ਹੈ ਉਹ Bharat Bhushan Ashu ਦੀ ਹੈ। ਇਸ ਕਰਕੇ ਪੂਰੀ ਤਰ੍ਹਾਂ ਘਬਰਾਏ ਹੋਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕਨਵੀਨਰ ਅਰਵਿੰਦ ਕੇਜਰੀਵਾਲ।